ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਪਹਿਲਕਦਮੀ ਕਰਦਿਆਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਪੰਜਾਬ ਦੀਆਂ ਸੜਕਾਂ ਤੇ ਹਰ ਤੀਹ ਕਿਲੋਮੀਟਰ ਤੇ ਹਾਈਟੈਕ ਟੀਮਾਂ ਤਾਇਨਾਤ ਹਨ, ਜੋ ਹਾਦਸੇ ਦੀ ਸੂਚਨਾ ਮਿਲਦੇ ਹੀ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ-ਅੰਦਰ ਮੌਕੇ ਤੇ ਪਹੁੰਚ ਜਾਂਦੀਆਂ ਨੇ। ਐਸਐਸਐਫ ਦੇ ਵੱਲੋਂ ਹੁਣ ਤੱਕ ਪੈਂਤੀ ਹਜ਼ਾਰ ਤੋਂ ਵੱਧ ਲੋਕਾਂ ਦੀਆਂ ਜਾਨਾਂ ਬਚਾ ਕੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ, ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਪੰਜਾਬ ਸਰਕਾਰ ਦੁਆਰਾ ਬਣਾਈ ਗਈ ਐਸਐਸਐਫ ਵਿੱਚ ਮੈਂ ਬਤੌਰ ਕਾਂਸਟੇਬਲ ਡਿਊਟੀ ਨਿਭਾ ਰਿਹਾ। ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਤਿੰਨ ਹੈ, ਜੋ ਕਿ ਲਿੱਦੜਾਂ ਤੋਂ ਦਿਆਲਪੁਰ ਹੈ। ਸਾਨੂੰ ਕੰਟਰੋਲ ਰੂਮ ਤੋਂ ਜਦੋਂ ਵੀ ਐਕਸੀਡੈਂਟ ਦੀ ਕਾਲ ਜਾਂ ਮੈਸੇਜ ਮਿਲਦਾ ਹੈ ਤਾਂ ਅਸੀਂ ਤੁਰੰਤ ਦੁਰਘਟਨਾ ਵਾਲੇ ਸਥਾਨ 'ਤੇ ਪਹੁੰਚ ਕੇ ਦੇਖਦੇ ਹਾਂ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਹਾਂ ਜੋ।
ਸੜਕ ਸੁਰੱਖਿਆ ਫੋਰਸ ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ।
ਵਿਧਾਨ ਸਭਾ ਨਾਭਾ ਦੀ ਗੱਲ ਕਰੀਏ, ਜਿਹਦੇ ਵਿੱਚ ਨਗਰ ਪੰਚਾਇਤ Bhadson ਬੜਾ ਅਹਿਮ ਇਹ ਇਲਾਕਾ ਹੈ ਜੀ ਸਾਡਾ, ਔਰ ਇਹਦੇ ਨਾਲ ਤਕਰੀਬਨ ਸੱਠ ਸੱਤਰ ਪਿੰਡ ਜੁੜੇ ਹੋਏ ਨੇ। ਔਰ ਬੜੀ ਦੇਰ ਤੋਂ ਸਾਡੇ ਸਾਰੇ ਭਰਾ ਦੀਪਾ ਰਾਮਗੜ੍ਹ ਜੀ, ਟਿਵਾਣਾ ਸਾਹਿਬ, ਸਾਡੀ ਨਗਰ ਪੰਚਾਇਤ Bhadson ਦੀ ਟੀਮ, ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਰਦੇ ਸੀ ਵੀ ਆਪਾਂ ਨੂੰ ਆਫਿਸ ਇੱਥੇ ਖੋਲ੍ਹਣਾ ਚਾਹੀਦਾ, ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਾਂ ਕੋਈ ਮੈਡੀਕਲ ਫਿਟਨੈਸ ਨਹੀਂ ਕਿਸੇ ਦੀ, ਉਹਨੂੰ ਦਫ਼ਤਰ ਆਉਣਾ ਹੁੰਦਾ ਤਾਂ ਬੜੀ ਤਕਲੀਫ ਹੁੰਦੀ ਹੈ Bhadson ਤੋਂ ਨਾਭੇ ਜਾਣਾ। ਅਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ Bhadson ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲ੍ਹਿਆ Bhadson ਦਾ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਪ੍ਰੋਪਰ ਸਟਾਫ ਬੈਠੇਗਾ ਔਰ ਕੋਈ ਵੀ ਭੈਣ ਭਰਾ ਨਾਭਾ ਦੇ ਇਹ ਪਿੰਡਾਂ ਦੇ ਵਿੱਚ, ਇਸ ਬਲਾਕ ਭਾ Bhadson ਵਾਲੇ ਪਿੰਡਾਂ ਚੋਂ, Bhadson ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸੰਬੰਧ ਦੇ ਵਿੱਚ ਆਉਣਾ ਚਾਹੁੰਦੇ ਆ, ਤੁਹਾਨੂੰ ਨਾਭੇ ਆਉਣ ਦੀ ਲੋੜ ਨਹੀਂ, ਤੁਸੀਂ Bhadson ਦਫ਼ਤਰ ਦੇ ਵਿੱਚ ਆਓ। ਹਰੇਕ ਚੀਜ਼ ਦੀ ਮੋਨੀਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜੀ ਜਿਹੜਾ ਪਹਿਲ ਦੇ ਆਧਾਰ 'ਤੇ ਅਸੀਂ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕਰਦੇ, ਜਿਵੇਂ ਹਲਕਾ ਨਾਭਾ ਦਾ ਮੁੱਖ ਦਫ਼ਤਰ ਨਾਭਾ ਚੱਲ ਰਿਹਾ, ਉੱਥੇ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ। ਅਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ ਔਰ ਹਫ਼ਤੇ ਦੇ ਵਿੱਚ ਦੋ ਦਿਨ ਮੈਂ ਖੁਦ ਆਪ ਇੱਥੇ ਬੈਠਿਆ ਕਰੂੰਗਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਜੀ ਲੋਕ ਮਿਲਣੀ ਕਰਿਆ ਕਰਾਂਗੇ।
ਰਾਹੁਲ ਗਾਂਧੀ ਵੋਟ ਚੋਰੀ ਨੂੰ ਲੈ ਕੇ ਅੱਜ ਬਿਹਾਰ ਵਿੱਚ ਮੀਟਿੰਗ ਕਰ ਰਹੇ ਨੇ ਵਰਕਿੰਗ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ ਵੋਟ ਚੋਰੀ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਜੀ ਤਾਂ ਹੁਣ ਗੱਲ ਕਰਨ ਲੱਗੇ ਆ ਵੋਟ ਚੋਰੀ ਨੂੰ। ਅਰਵਿੰਦ ਕੇਜਰੀਵਾਲ ਸਾਹਿਬ ਤਾਂ ਪਿਛਲੇ ਛੇ ਸੱਤ ਸਾਲ ਤੋਂ ਰੌਲਾ ਪਾ ਰਹੇ ਨੇ ਜੀ ਕਿ ਈਵੀਐਮ ਦੇ ਵਿੱਚ ਗੜਬੜ ਆ। ਤੁਹਾਨੂੰ ਯਾਦ ਹੋਵੇਗਾ, ਜਦੋਂ ਬਨਾਰਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਨਰਿੰਦਰ ਮੋਦੀ ਸਾਹਿਬ ਦੇ ਖਿਲਾਫ, ਤਾਂ ਉੱਥੇ ਵੋਟਾਂ ਸੀਗੀਆਂ ਗਿਆਰਾਂ ਲੱਖ, ਪੋਲ ਹੋ ਗਈਆਂ ਸਾਢੇ ਤੇਰਾਂ ਲੱਖ। ਕਿੱਡਾ ਵੱਡਾ ਮਤਲਬ ਸਿਸਟਮ ਗੜਬੜ ਹੋਇਆ ਹੈ। ਕਿਤੇ ਨਾ ਕਿਤੇ ਤਾਂ ਗੱਲ ਹੈ ਨਾ ਜ਼ਿਹਨ ਦੇ ਵਿੱਚ ਕਿ ਕੋਈ ਨਾ ਕੋਈ ਗੜਬੜ ਹੈ। ਅਗਰ ਇਹ ਗੜਬੜ ਹੈ, ਜਿਵੇਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਗੱਲ ਕਹੀ ਆ ਕਿ ਜੀ ਪਿਛਲੇ ਸੱਠ ਸਾਲਾਂ ਤੋਂ ਇਹ ਈਵੀਐਮ ਹੈਕ ਕਰਦੇ ਆਉਂਦੇ ਸੀ, ਜੇ ਅਸੀਂ ਕਰ ਲਈਆਂ ਫਿਰ ਕੀ ਹੋ ਗਿਆ ਜੀ? ਉਹਨਾਂ ਨੇ ਔਨ ਰਿਕਾਰਡ ਕਿਹਾ ਨਾ, ਤੁਸੀਂ ਸਾਰਿਆਂ ਨੇ ਸੁਣਿਆ ਜੀ। ਕਿਤੇ ਨਾ ਕਿਤੇ ਦਾਲ 'ਚ ਕਾਲਾ ਜੀ। ਇਹ ਇਹ ਲੋਕਾਂ ਦਾ ਲੋਕਾਂ ਦਾ ਮਤਦਾਨ, ਲੋਕਾਂ ਦੀ ਮੱਤ ਦਾ ਦਾਨ, ਲੋਕਾਂ ਦੀ ਅਕਲ ਦਾ ਦਾਨ, ਇਹ ਵੋਟ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਚੀਟ ਕਰੋਗੇ ਤਾਂ ਫਿਰ ਰੱਬ ਨੇ ਵੀ ਤੁਹਾਨੂੰ ਮਾਫ ਨਹੀਂ ਕਰਨਾ ਜੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਏ ਆਈ ਵੀਡੀਓ ਦੀ ਜਿਹੜੇ ਹੈਗੇ ਚੱਲ ਰਹੀਆਂ ਨੇ, ਉਹ 'ਤੇ ਰੋਕ ਲਗਾਉਣ ਦੀ ਮੰਗ ਕੀਤੀ, ਕਿਸ ਤਰ੍ਹਾਂ ਦੇਖਦੇ?
ਦੇਖੋ, ਬੜਾ ਬੜਾ ਮੈਂ ਇੰਟਰਨੈਟ ਨਾਲ ਜੁੜਿਆ ਜੀ। ਸਾਡੀ ਅਸੀਂ ਔਨ ਪੈਸਿਵ ਬਹੁਤ ਵੱਡਾ ਪ੍ਰੋਜੈਕਟ ਆ ਪੂਰੇ ਵਰਲਡ ਦੇ ਵਿੱਚ, ਅਸੀਂ ਉੱਤੇ ਕੰਮ ਕਰ ਰਹੇ ਹਾਂ। ਏ ਆਈ ਜਿਹੜੀ ਹੈ, ਇਹਦਾ ਮਤਲਬ ਆ ਆਰਟੀਫਿਸ਼ੀਅਲ ਇੰਟੈਲੀਜੈਂਸੀ। ਇਹਦਾ ਮਤਲਬ ਹੈ ਕਿ ਹੂਬਹੂ ਇੱਕ ਬੰਦੇ ਦੀ ਤਰ੍ਹਾਂ ਉਹ ਕੰਮ ਕਰਦੀ ਹੈ ਜੀ। ਔਰ ਹੁਣ ਤਾਂ ਕੰਮ ਕਰਦੀ ਨਹੀਂ, ਉਹ ਬਹੁਤ ਬੰਦਿਆਂ ਦਾ ਕੰਮ ਇੱਕੋ ਏ ਆਈ ਕਰ ਜਾਂਦੀ ਹੈ ਜੀ। ਕਿਸੇ ਦੀ ਵੀ ਫੋਟੋ ਲੈ ਕੇ ਜਾਂ ਕਿਸੇ ਦਾ ਵੀ ਕੁਛ ਕਰਕੇ ਉਹ ਤਾਂ ਤੁਸੀਂ ਕੁਛ ਵੀ ਬਣਾ ਸਕਦੇ ਹੋ। ਬੜੀ ਇੱਕ ਵਲਗਰ ਵੀਡੀਓ ਵੀ ਬਣਾ ਸਕਦੇ ਹੋ, ਕੋਈ ਡਾਂਸ ਕਰਦੇ ਦੀ ਵੀਡੀਓ ਬਣਾ ਸਕਦੇ ਹੋ, ਕੋਈ ਡਰਿੰਕ ਕਰਦੇ ਦੀ ਵੀਡੀਓ, ਕੁਛ ਵੀ ਬਣਾ ਸਕਦੇ ਆਪਾਂ। ਉਹ ਬੜਾ ਇਹ ਖਤਰਨਾਕ ਰੁਝਾਨ ਹੈ ਜੀ। ਔਰ ਇਹ ਏ ਆਈ ਜਿਹੜੀ ਟੈਕਨੀਕ ਹੈ, ਇਹ ਹੈ ਤਾਂ ਚੰਗੇ ਚੰਗੇ ਭਲੇ ਵਾਸਤੇ ਬਣਾਈ ਸੀ ਜੀ, ਪਰ ਕੁਛ ਲੋਕ ਇਹਦਾ ਮਿਸਯੂਜ਼ ਕਰਦੇ ਆ। ਤਾਂ ਇਹਦੇ 'ਤੇ ਮੈਂ ਹੁਣ ਇਹ ਤਾਂ ਵੱਡਾ ਪ੍ਰੋਜੈਕਟ ਹੈ ਜੀ, ਕਿਉਂਕਿ ਇਹ ਵੱਡੀਆਂ ਕੰਪਨੀਆਂ ਨੇ ਸਾਰੀਆਂ, ਸਰਕਾਰ ਤੋਂ ਮੰਗ ਕੀਤੀ ਹੈ ਜੀ।
ਨਹੀਂ, ਉਹ ਸਰਕਾਰ ਤੋਂ ਮੰਗ ਕੀਤੀ ਵੀ ਕਿ
ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਐਡਵਾਂਸ 'ਚ, ਜਿੱਦਣ ਸਾਡੀ ਕੰਪਨੀ ਔਨ ਪੈਸਿਵ ਲਾਂਚ ਹੋ ਗਈ, ਵਰਲਡ ਦੇ ਵਿੱਚ ਟੋਟਲ ਕੱਲਾ ਪੰਜਾਬ ਹਿੰਦੁਸਤਾਨ ਜੀ, ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਪਿਊਰੀਫਾਈ ਕਰ ਦਿਆਂਗੇ ਜੀ। ਜਿਹੜਾ ਵੀ ਕੋਈ ਇਸ ਕਿਸਮ ਦਾ ਕੋਈ ਉਹ ਕਰੇਗਾ ਤਾਂ ਰਾਈਟ ਵੇ ਬਲੌਕ ਹੋਣਾ ਜੀ, ਉੱਤੇ ਉੱਤੇ ਕਾਰਵਾਈ ਹੋਣੀ ਹੈ ਜੀ। ਵਿਧਾਨ ਸਭਾ ਨਾਭਾ ਦੀ ਗੱਲ ਕਰੀਏ, ਜਿਹਦੇ ਵਿੱਚ ਨਗਰ ਪੰਚਾਇਤ Bhadson ਬੜਾ ਅਹਿਮ ਇਹ ਇਲਾਕਾ ਹੈ ਜੀ ਸਾਡਾ, ਔਰ ਇਹਦੇ ਨਾਲ ਤਕਰੀਬਨ ਸੱਠ ਸੱਤਰ ਪਿੰਡ ਜੁੜੇ ਹੋਏ ਨੇ। ਔਰ ਬੜੀ ਦੇਰ ਤੋਂ ਸਾਡੇ ਸਾਰੇ ਭਰਾ ਦੀਪਾ ਰਾਮਗੜ੍ਹ ਜੀ, ਟਿਵਾਣਾ ਸਾਹਿਬ, ਸਾਡੀ ਨਗਰ ਪੰਚਾਇਤ Bhadson ਦੀ ਟੀਮ, ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਰਦੇ ਸੀ ਵੀ ਆਪਾਂ ਨੂੰ ਆਫਿਸ ਇੱਥੇ ਖੋਲ੍ਹਣਾ ਚਾਹੀਦਾ, ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਾਂ ਕੋਈ ਮੈਡੀਕਲ ਫਿਟਨੈਸ ਨਹੀਂ ਕਿਸੇ ਦੀ, ਉਹਨੂੰ ਦਫ਼ਤਰ ਆਉਣਾ ਹੁੰਦਾ ਤਾਂ ਬੜੀ ਤਕਲੀਫ ਹੁੰਦੀ ਹੈ Bhadson ਤੋਂ ਨਾਭੇ ਜਾਣਾ। ਅਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ Bhadson ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲ੍ਹਿਆ Bhadson ਦਾ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਪ੍ਰੋਪਰ ਸਟਾਫ ਬੈਠੇਗਾ ਔਰ ਕੋਈ ਵੀ ਭੈਣ ਭਰਾ ਨਾਭਾ ਦੇ ਇਹ ਪਿੰਡਾਂ ਦੇ ਵਿੱਚ, ਇਸ ਬਲਾਕ Bhadson ਵਾਲੇ ਪਿੰਡਾਂ ਚੋਂ, Bhadson ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸੰਬੰਧ ਦੇ ਵਿੱਚ ਆਉਣਾ ਚਾਹੁੰਦੇ ਆ, ਤੁਹਾਨੂੰ ਨਾਭੇ ਆਉਣ ਦੀ ਲੋੜ ਨਹੀਂ, ਤੁਸੀਂ Bhadson ਦਫ਼ਤਰ ਦੇ ਵਿੱਚ ਆਓ। ਹਰੇਕ ਚੀਜ਼ ਦੀ ਮੋਨੀਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜੀ ਜਿਹੜਾ ਪਹਿਲ ਦੇ ਆਧਾਰ 'ਤੇ ਅਸੀਂ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕਰਦੇ, ਜਿਵੇਂ ਹਲਕਾ ਨਾਭਾ ਦਾ ਮੁੱਖ ਦਫ਼ਤਰ ਨਾਭਾ ਵੀ ਚੱਲ ਰਿਹਾ, ਉੱਥੇ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ। ਅਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ ਔਰ ਹਫਤੇ ਦੇ ਵਿੱਚ ਦੋ ਦਿਨ ਮੈਂ ਖੁਦ ਆਪ ਇੱਥੇ ਬੈਠਿਆ ਕਰੂੰਗਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਜੀ ਲੋਕ ਮਿਲਣੀ ਕਰਿਆ ਕਰਾਂਗੇ।
ਰਾਹੁਲ ਗਾਂਧੀ ਵੋਟ ਚੋਰੀ ਨੂੰ ਲੈ ਕੇ ਅੱਜ ਬਿਹਾਰ ਵਿੱਚ ਮੀਟਿੰਗ ਕਰ ਰਹੇ ਨੇ ਵਰਕਿੰਗ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ ਵੋਟ ਚੋਰੀ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਜੀ ਤਾਂ ਹੁਣ ਗੱਲ ਕਰਨ ਲੱਗੇ ਆ ਵੋਟ ਚੋਰੀ ਨੂੰ। ਅਰਵਿੰਦ ਕੇਜਰੀਵਾਲ ਸਾਹਿਬ ਤਾਂ ਪਿਛਲੇ ਛੇ ਸੱਤ ਸਾਲ ਤੋਂ ਰੌਲਾ ਪਾ ਰਹੇ ਨੇ ਜੀ ਕਿ ਈ ਵੀ ਐਮ ਦੇ ਵਿੱਚ ਗੜਬੜ ਆ। ਤੁਹਾਨੂੰ ਯਾਦ ਹੋਵੇਗਾ ਜਦੋਂ ਬਨਾਰਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਨਰਿੰਦਰ ਮੋਦੀ ਸਾਹਿਬ ਦੇ ਖਿਲਾਫ, ਤਾਂ ਉੱਥੇ ਵੋਟਾਂ ਸੀਗੀਆਂ ਗਿਆਰਾਂ ਲੱਖ, ਪੋਲ ਹੋ ਗਈਆਂ ਸਾਢੇ ਤੇਰਾਂ ਲੱਖ। ਕਿੱਡਾ ਵੱਡਾ ਮਤਲਬ ਸਿਸਟਮ ਗੜਬੜ ਹੋਇਆ ਹੈ। ਕਿਤੇ ਨਾ ਕਿਤੇ ਤਾਂ ਗੱਲ ਹੈ ਨਾ ਜ਼ਿਹਨ ਦੇ ਵਿੱਚ ਕਿ ਕੋਈ ਨਾ ਕੋਈ ਗੜਬੜ ਹੈ। ਅਗਰ ਇਹ ਗੜਬੜ ਹੈ, ਜਿਵੇਂ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਗੱਲ ਕਹੀ ਆ ਕਿ ਜੀ ਪਿਛਲੇ ਸੱਠਾਂ ਸਾਲਾਂ ਤੋਂ ਇਹ ਈ ਵੀ ਐਮ ਹੈਕ ਕਰਦੇ ਆਉਂਦੇ ਸੀ, ਜੇ ਅਸੀਂ ਕਰ ਲਈਆਂ ਫਿਰ ਕੀ ਹੋ ਗਿਆ ਜੀ। ਉਹਨਾਂ ਨੇ ਔਨ ਰਿਕਾਰਡ ਕਿਹਾ ਨਾ, ਤੁਸੀਂ ਸਾਰਿਆਂ ਨੇ ਸੁਣਿਆ ਜੀ। ਕਿਤੇ ਨਾ ਕਿਤੇ ਦਾਲ 'ਚ ਕਾਲਾ ਜੀ। ਇਹ ਇਹ ਲੋਕਾਂ ਦਾ ਲੋਕਾਂ ਦਾ ਮਤਦਾਨ, ਲੋਕਾਂ ਦੀ ਮੱਤ ਦਾ ਦਾਨ, ਲੋਕਾਂ ਦੀ ਅਕਲ ਦਾ ਦਾਨ, ਇਹ ਵੋਟ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਚੀਟ ਕਰੋਗੇ ਤਾਂ ਫਿਰ ਰੱਬ ਨੇ ਵੀ ਤੁਹਾਨੂੰ ਮਾਫ ਨਹੀਂ ਕਰਨਾ ਜੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਏ ਆਈ ਵੀਡੀਓ ਦੀ ਜਿਹੜੀ ਹੈਗਾ ਚੱਲ ਰਹੀਆਂ ਨੇ ਉਹ ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ, ਕਿਸ ਤਰ੍ਹਾਂ ਦੇਖਦੇ
ਦੇਖੋ, ਬੜਾ ਬੜਾ ਮੈਂ ਇੰਟਰਨੈਟ ਨਾਲ ਜੁੜਿਆ ਜੀ। ਸਾਡੀ ਅਸੀਂ ਔਨ ਪੈਸਿਵ ਬਹੁਤ ਵੱਡਾ ਪ੍ਰੋਜੈਕਟ ਆ ਪੂਰੇ ਵਰਲਡ ਦੇ ਵਿੱਚ, ਅਸੀਂ ਉੱਤੇ ਕੰਮ ਕਰ ਰਹੇ ਹਾਂ। ਏ ਆਈ ਜਿਹੜੀ ਹੈ, ਇਹਦਾ ਮਤਲਬ ਆ ਆਰਟੀਫਿਸ਼ੀਅਲ ਇੰਟੈਲੀਜੈਂਸੀ। ਇਹਦਾ ਮਤਲਬ ਹੈ ਕਿ ਹੂਬਹੂ ਇੱਕ ਬੰਦੇ ਦੀ ਤਰ੍ਹਾਂ ਉਹ ਕੰਮ ਕਰਦੀ ਹੈ ਜੀ। ਔਰ ਹੁਣ ਤਾਂ ਕੰਮ ਕਰਦੀ ਨਹੀਂ, ਉਹ ਬਹੁਤ ਬੰਦਿਆਂ ਦਾ ਕੰਮ ਇੱਕੋ ਏ ਆਈ ਕਰ ਜਾਂਦੀ ਹੈ ਜੀ। ਕਿਸੇ ਦੀ ਵੀ ਫੋਟੋ ਲੈ ਕੇ ਜਾਂ ਕਿਸੇ ਦਾ ਵੀ ਕੁਛ ਕਰਕੇ ਉਹ ਤਾਂ ਤੁਸੀਂ ਕੁਛ ਵੀ ਬਣਾ ਸਕਦੇ ਹੋ। ਬੜੀ ਇੱਕ ਵਲਗਰ ਵੀਡੀਓ ਵੀ ਬਣਾ ਸਕਦੇ ਹੋ, ਕੋਈ ਡਾਂਸ ਕਰਦੇ ਦੀ ਵੀਡੀਓ ਬਣਾ ਸਕਦੇ ਹੋ, ਕੋਈ ਡਰਿੰਕ ਕਰਦੇ ਦੀ ਵੀਡੀਓ, ਕੁਛ ਵੀ ਬਣਾ ਸਕਦੇ ਆਪਾਂ। ਉਹ ਬੜਾ ਇਹ ਖਤਰਨਾਕ ਰੁਝਾਨ ਹੈ ਜੀ। ਔਰ ਇਹ ਏ ਆਈ ਜਿਹੜੀ ਟੈਕਨੀਕ ਹੈ, ਇਹ ਹੈ ਤਾਂ ਚੰਗੇ ਚੰਗੇ ਭਲੇ ਵਾਸਤੇ ਬਣਾਈ ਸੀ ਜੀ, ਪਰ ਕੁਛ ਲੋਕ ਇਹਦਾ ਮਿਸਯੂਜ਼ ਕਰਦੇ ਆ। ਤਾਂ ਇਹਦੇ 'ਤੇ ਮੈਂ ਹੁਣ ਇਹ ਤਾਂ ਵੱਡਾ ਪ੍ਰੋਜੈਕਟ ਹੈ ਜੀ, ਕਿਉਂਕਿ ਇਹ ਵੱਡੀਆਂ ਕੰਪਨੀਆਂ ਨੇ ਸਾਰੀਆਂ, ਸਰਕਾਰ ਤੋਂ ਮੰਗ ਕੀਤੀ ਹੈ ਜੀ।
ਨਹੀਂ, ਉਹ ਸਰਕਾਰ ਤੋਂ ਮੰਗ ਕੀਤੀ ਹੈ ਵੀ
ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਐਡਵਾਂਸ 'ਚ, ਜਿੱਦਣ ਸਾਡੀ ਕੰਪਨੀ ਔਨ ਪੈਸਿਵ ਲਾਂਚ ਹੋ ਗਈ, ਵਰਲਡ ਦੇ ਵਿੱਚ ਟੋਟਲ ਕੱਲਾ ਪੰਜਾਬ ਹਿੰਦੁਸਤਾਨ ਜੀ, ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਪਿਊਰੀਫਾਈ ਕਰ ਦਿਆਂਗੇ ਜੀ। ਜਿਹੜਾ ਵੀ ਕੋਈ ਇਸ ਕਿਸਮ ਦਾ ਕੋਈ ਉਹ ਕਰੇਗਾ ਤਾਂ ਰਾਈਟ ਵੇ ਬਲੌਕ ਹੋਣਾ ਜੀ, ਉੱਤੇ ਉੱਤੇ ਕਾਰਵਾਈ ਹੋਣੀ ਹੈ ਜੀ।
ਵਿਧਾਨ ਸਭਾ ਨਾਭਾ ਦੀ ਗੱਲ ਕਰੀਏ, ਜਿਹਦੇ ਵਿੱਚ ਨਗਰ ਪੰਚਾਇਤ Bhadson ਬੜਾ ਅਹਿਮ ਇਹ ਇਲਾਕਾ ਹੈ ਜੀ ਸਾਡਾ, ਔਰ ਇਹਦੇ ਨਾਲ ਤਕਰੀਬਨ ਸੱਠ ਸੱਤਰ ਪਿੰਡ ਜੁੜੇ ਹੋਏ ਨੇ। ਔਰ ਬੜੀ ਦੇਰ ਤੋਂ ਸਾਡੇ ਸਾਰੇ ਭਰਾ ਦੀਪਾ ਰਾਮਗੜ੍ਹ ਜੀ, ਟਿਵਾਣਾ ਸਾਹਿਬ, ਸਾਡੀ ਨਗਰ ਪੰਚਾਇਤ Bhadson ਦੀ ਟੀਮ, ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਰਦੇ ਸੀ ਵੀ ਆਪਾਂ ਨੂੰ ਆਫਿਸ ਇੱਥੇ ਖੋਲ੍ਹਣਾ ਚਾਹੀਦਾ, ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਾਂ ਕੋਈ ਮੈਡੀਕਲ ਫਿਟਨੈਸ ਨਹੀਂ ਕਿਸੇ ਦੀ, ਉਹਨੂੰ ਦਫ਼ਤਰ ਆਉਣਾ ਹੁੰਦਾ ਤਾਂ ਬੜੀ ਤਕਲੀਫ ਹੁੰਦੀ ਹੈ Bhadson ਤੋਂ ਨਾਭੇ ਜਾਣਾ। ਅਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ Bhadson ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲ੍ਹਿਆ Bhadson ਦਾ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਪ੍ਰੋਪਰ ਸਟਾਫ ਬੈਠੇਗਾ ਔਰ ਕੋਈ ਵੀ ਭੈਣ ਭਰਾ ਨਾਭਾ ਦੇ ਇਹ ਪਿੰਡਾਂ ਦੇ ਵਿੱਚ, ਇਸ ਬਲਾਕ Bhadson ਵਾਲੇ ਪਿੰਡਾਂ ਚੋਂ, Bhadson ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸੰਬੰਧ ਦੇ ਵਿੱਚ ਆਉਣਾ ਚਾਹੁੰਦੇ ਆ, ਤੁਹਾਨੂੰ ਨਾਭੇ ਆਉਣ ਦੀ ਲੋੜ ਨਹੀਂ, ਤੁਸੀਂ Bhadson ਦਫ਼ਤਰ ਦੇ ਵਿੱਚ ਆਓ। ਹਰੇਕ ਚੀਜ਼ ਦੀ ਮੋਨੀਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜੀ ਜਿਹੜਾ ਪਹਿਲ ਦੇ ਆਧਾਰ 'ਤੇ ਅਸੀਂ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕਰਦੇ, ਜਿਵੇਂ ਹਲਕਾ ਨਾਭਾ ਦਾ ਮੁੱਖ ਦਫ਼ਤਰ ਨਾਭਾ ਚੱਲ ਰਿਹਾ, ਉੱਥੇ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ। ਅਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ ਔਰ ਹਫਤੇ ਦੇ ਵਿੱਚ ਦੋ ਦਿਨ ਮੈਂ ਖੁਦ ਆਪ ਇੱਥੇ ਬੈਠਿਆ ਕਰੂੰਗਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਜੀ ਲੋਕ ਮਿਲਣੀ ਕਰਿਆ ਕਰਾਂਗੇ।
ਰਾਹੁਲ ਗਾਂਧੀ ਵੋਟ ਚੋਰੀ ਨੂੰ ਲੈ ਕੇ ਅੱਜ ਬਿਹਾਰ ਵਿੱਚ ਮੀਟਿੰਗ ਕਰ ਰਹੇ ਨੇ ਵਰਕਿੰਗ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ ਵੋਟ ਚੋਰੀ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਜੀ ਤਾਂ ਹੁਣ ਗੱਲ ਕਰਨ ਲੱਗੇ ਆ ਵੋਟ ਚੋਰੀ ਨੂੰ। ਅਰਵਿੰਦ ਕੇਜਰੀਵਾਲ ਸਾਹਿਬ ਤਾਂ ਪਿਛਲੇ ਛੇ ਸੱਤ ਸਾਲ ਤੋਂ ਰੌਲਾ ਪਾ ਰਹੇ ਨੇ ਜੀ ਕਿ ਈ ਵੀ ਐਮ ਦੇ ਵਿੱਚ ਗੜਬੜ ਆ। ਤੁਹਾਨੂੰ ਯਾਦ ਹੋਵੇਗਾ ਜਦੋਂ ਬਨਾਰਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਨਰਿੰਦਰ ਮੋਦੀ ਸਾਹਿਬ ਦੇ ਖਿਲਾਫ, ਤਾਂ ਉੱਥੇ ਵੋਟਾਂ ਸੀਗੀਆਂ ਗਿਆਰਾਂ ਲੱਖ, ਪੋਲ ਹੋ ਗਈਆਂ ਸਾਢੇ ਤੇਰਾਂ ਲੱਖ। ਕਿੱਡਾ ਵੱਡਾ ਮਤਲਬ ਸਿਸਟਮ ਗੜਬੜ ਹੋਇਆ ਹੈ। ਕਿਤੇ ਨਾ ਕਿਤੇ ਤਾਂ ਗੱਲ ਹੈ ਨਾ ਜ਼ਿਹਨ ਦੇ ਵਿੱਚ ਕਿ ਕੋਈ ਨਾ ਕੋਈ ਗੜਬੜ ਹੈ। ਅਗਰ ਇਹ ਗੜਬੜ ਹੈ, ਜਿਵੇਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਗੱਲ ਕਹੀ ਆ ਕਿ ਜੀ ਪਿਛਲੇ ਸੱਠਾਂ ਸਾਲਾਂ ਤੋਂ ਇਹ ਈ ਵੀ ਐਮ ਹੈਕ ਕਰਦੇ ਆਉਂਦੇ ਸੀ, ਜੇ ਅਸੀਂ ਕਰ ਲਈਆਂ ਫਿਰ ਕੀ ਹੋ ਗਿਆ ਜੀ। ਉਹਨਾਂ ਨੇ ਔਨ ਰਿਕਾਰਡ ਕਿਹਾ ਨਾ, ਤੁਸੀਂ ਸਾਰਿਆਂ ਨੇ ਸੁਣਿਆ ਜੀ। ਕਿਤੇ ਨਾ ਕਿਤੇ ਦਾਲ 'ਚ ਕਾਲਾ ਜੀ। ਇਹ ਇਹ ਲੋਕਾਂ ਦਾ ਲੋਕਾਂ ਦਾ ਮਤਦਾਨ, ਲੋਕਾਂ ਦੀ ਮੱਤ ਦਾ ਦਾਨ, ਲੋਕਾਂ ਦੀ ਅਕਲ ਦਾ ਦਾਨ, ਇਹ ਵੋਟ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਚੀਟ ਕਰੋਗੇ ਤਾਂ ਫਿਰ ਰੱਬ ਨੇ ਵੀ ਤੁਹਾਨੂੰ ਮਾਫ ਨਹੀਂ ਕਰਨਾ ਜੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਏ ਆਈ ਵੀਡੀਓ ਦੀ ਜਿਹੜੇ ਹੈਗੇ ਚੱਲ ਰਹੀਆਂ ਨੇ ਉਹ ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ, ਕਿਸ ਤਰ੍ਹਾਂ ਦੇਖਦੇ?
ਦੇਖੋ, ਬੜਾ ਬੜਾ ਮੈਂ ਇੰਟਰਨੈਟ ਨਾਲ ਜੁੜਿਆ ਜੀ। ਸਾਡੀ ਅਸੀਂ ਔਨ ਪੈਸਿਵ ਬਹੁਤ ਵੱਡਾ ਪ੍ਰੋਜੈਕਟ ਆ ਪੂਰੇ ਵਰਲਡ ਦੇ ਵਿੱਚ, ਅਸੀਂ ਉੱਤੇ ਕੰਮ ਕਰ ਰਹੇ ਹਾਂ। ਏ ਆਈ ਜਿਹੜੀ ਹੈ, ਇਹਦਾ ਮਤਲਬ ਆ ਆਰਟੀਫਿਸ਼ੀਅਲ ਇੰਟੈਲੀਜੈਂਸੀ। ਇਹਦਾ ਮਤਲਬ ਹੈ ਕਿ ਹੂਬਹੂ ਇੱਕ ਬੰਦੇ ਦੀ ਤਰ੍ਹਾਂ ਉਹ ਕੰਮ ਕਰਦੀ ਹੈ ਜੀ। ਔਰ ਹੁਣ ਤਾਂ ਕੰਮ ਕਰਦੀ ਨਹੀਂ, ਉਹ ਬਹੁਤ ਬੰਦਿਆਂ ਦਾ ਕੰਮ ਇੱਕੋ ਏ ਆਈ ਕਰ ਜਾਂਦੀ ਹੈ ਜੀ। ਕਿਸੇ ਦੀ ਵੀ ਫੋਟੋ ਲੈ ਕੇ ਜਾਂ ਕਿਸੇ ਦਾ ਵੀ ਕੁਛ ਕਰਕੇ ਉਹ ਤਾਂ ਤੁਸੀਂ ਕੁਛ ਵੀ ਬਣਾ ਸਕਦੇ ਹੋ। ਬੜੀ ਇੱਕ ਵਲਗਰ ਵੀਡੀਓ ਵੀ ਬਣਾ ਸਕਦੇ ਹੋ, ਕੋਈ ਡਾਂਸ ਕਰਦੇ ਦੀ ਵੀਡੀਓ ਬਣਾ ਸਕਦੇ ਹੋ, ਕੋਈ ਡਰਿੰਕ ਕਰਦੇ ਦੀ ਵੀਡੀਓ, ਕੁਛ ਵੀ ਬਣਾ ਸਕਦੇ ਆਪਾਂ। ਉਹ ਬੜਾ ਇਹ ਖਤਰਨਾਕ ਰੁਝਾਨ ਹੈ ਜੀ। ਔਰ ਇਹ ਏ ਆਈ ਜਿਹੜੀ ਟੈਕਨੀਕ ਹੈ, ਇਹ ਹੈ ਤਾਂ ਚੰਗੇ ਚੰਗੇ ਭਲੇ ਵਾਸਤੇ ਬਣਾਈ ਸੀ ਜੀ, ਪਰ ਕੁਝ ਲੋਕ ਇਹਦਾ ਮਿਸਯੂਜ਼ ਕਰਦੇ ਆ। ਤਾਂ ਇਹਦੇ ਤੇ ਮੈਂ ਹੁਣ ਇਹ ਤਾਂ ਵੱਡਾ ਪ੍ਰੋਜੈਕਟ ਹੈ ਜੀ, ਕਿਉਂਕਿ ਇਹ ਵੱਡੀਆਂ ਕੰਪਨੀਆਂ ਨੇ ਸਾਰੀਆਂ।
ਨਹੀਂ, ਉਹ ਸਰਕਾਰ ਤੋਂ ਮੰਗ ਕੀਤੀ ਹੈ ਵੀ ਕਿਤੇ।
ਸਰਕਾਰ ਤੋਂ ਮੰਗ ਕੀਤੀ ਹੈ ਜੀ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਐਡਵਾਂਸ 'ਚ, ਜਿੱਦਣ ਸਾਡੀ ਕੰਪਨੀ ਔਨ ਪੈਸਿਵ ਲਾਂਚ ਹੋ ਗਈ, ਵਰਲਡ ਦੇ ਵਿੱਚ ਟੋਟਲ ਕੱਲਾ ਪੰਜਾਬ ਹਿੰਦੁਸਤਾਨ ਜੀ, ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਪਿਊਰੀਫਾਈ ਕਰ ਦਿਆਂਗੇ ਜੀ। ਜਿਹੜਾ ਵੀ ਕੋਈ ਇਸ ਕਿਸਮ ਦਾ ਕੋਈ ਉਹ ਕਰੇਗਾ ਤਾਂ ਰਾਈਟ ਵੇ ਬਲੌਕ ਹੋਣਾ ਜੀ, ਉੱਤੇ ਉੱਤੇ ਕਾਰਵਾਈ ਹੋਣੀ ਹੈ।